ਕਿੰਨੇ ਕੁ ਘੰਟੇ ਚੱਲਿਆ ਹੋਣਾ?
ਹਜ਼ਾਰ ਬਾਰਾਂ ਸੌ ਘੰਟੇ ਚੱਲਿਆ ਹੋਇਆ ਬਾਈ।
ਕੁਝ ਘੰਟੇ ਚੱਲਿਆ?
ਕੁਝ ਘੰਟੇ ਚੱਲਿਆ, ਢਾਈ ਸੌ ਘੰਟੇ ਚੱਲਿਆ ਹੋਇਆ।
ਕਿੰਨਾ ਕੁ ਚੱਲਿਆ ਹੋਣਾ?
ਇਹ ਹਜ਼ਾਰ ਘੰਟਾ ਚੱਲਿਆ ਹੋਇਆ ਬਾਈ।
ਕਿੰਨੇ ਕੁ ਘੰਟੇ ਚੱਲਿਆ ਹੋਣਾ ਇਹ?
ਇਹ ਬਾਈ ਹਜ਼ਾਰ ਘੰਟੇ ਇਹ ਚੱਲਿਆ ਹੋਊਗਾ।
ਕਿੰਨੇ ਕੁ ਘੰਟੇ ਚੱਲਿਆ?
ਇਹ ਚੱਲਿਆ ਹੋਊਗਾ ਬਾਈ ਚਾਰ ਪੰਜ ਸੌ ਘੰਟਾ ਚੱਲਿਆ ਹੋਊਗਾ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹਾਂ barnala tractor mandi ਤੇ। ਸਾਡੇ ਨਾਲ ਵੀਰ ਜੁੜਿਆ ਸਤਨਾਮ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਕੀ ਹੈ?
ਹੋਰ ਠੀਕ ਹੈ ਸਤਨਾਮ?
ਜਮਾ ਚੜ੍ਹਦੀ ਕਲਾ ਬਾਈ, ਕਿਰਪਾ ਮਾਲਕ ਦੀ, ਸਾਰੇ ਵਧੀਆ ਬਾਈ, ਕਿਰਪਾ ਬਾਬੇ ਦੀ।
ਘਰ ਪਰਿਵਾਰ ਓਕੇ ਆ? ਠੀਕ ਹੈ। ਤੇ ਕਿੰਨੇ ਕੁ ਟਰੈਕਟਰ ਨੇ ਬਾਈ ਸਤਨਾਮ?
ਟਰੈਕਟਰ ਹੈਗਾ ਛੇ ਸੱਤ ਬਾਈ ਆਪਣੇ ਕੋਲੇ।
ਛੇ ਸੱਤ ਉੱਚੀਆਂ ਕੰਡੀਸ਼ਨਾਂ ਦੇ ਨੇ ਬਾਈ?
ਹਾਂਜੀ, ਸਾਰੇ ਬਾਈ ਨਵੇਂ ਵਰਗੇ ਟਰੈਕਟਰ ਨੇ ਬਾਈ, ਤੇਈ ਮਾਡਲ ਨੇ ਸਾਰੇ।
ਬਾਈ ਤੇਈ ਮਾਡਲ ਤੇ ਕੁਝ ਘੰਟੇ ਚੱਲੇ ਹੋਏ, ਤੇ ਕਾਪੀ ਕਾਗਜ਼ਾਂ ਦੇ ਫੁੱਲ ਗਾਰੰਟੀ, ਫਸਟ ਓਨਰ ਦੇ।
ਹਾਂ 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 ਬਾਈ, ਕਾਪੀ ਵਾਲੇ ਦੀ ਫੁੱਲ ਗਾਰੰਟੀ ਹੈ ਬਾਈ ਆਪਣੀ। ਹਾਂ, ਫਸਟ ਓਨਰ ਦੇ ਨੇ ਸਾਰੇ ਟਰੈਕਟਰ। ਹਾਂਜੀ, ਲੋਕੇਸ਼ਨ ਆਪਣੀ ਬਾਈ ਬਰਨਾਲੇ ਦੇ ਨਾਲ ਹੰਡਿਆਇਆ ਹੈਗਾ ਸਟੈਂਡਰਡ ਚੌਂਕ ਦੇ ਵਿੱਚ, ਨਾਲ ਨੈਸ਼ਨਲ ਹਾਈ ਹੋਟਲ ਹੈਗਾ।
ਤੇ ਲੋਕੇਸ਼ਨ ਕੀ ਪੈ ਜਾਂਦੀ ਹੈ ਬਾਈ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਆਪਾਂ ਹੁਣ ਇਹ ਤੋਂ ਸਟਾਰਟ ਕਰਦੇ ਹਾਂ ਨੌ ਸੌ ਤਰੇਹਠ ਤੋਂ।
ਨੌ ਸੌ ਤਰੇਹਠ ਆ ਬਾਈ, ਵੀਹ ਮਾਡਲ।
ਇਹਦੇ ਬਾਰੇ ਦੱਸੀ ਬਾਈ ਯਾਰ।
ਹਾਂਜੀ, ਇਹ ਦੋ ਹਜ਼ਾਰ ਵੀਹ ਮਾਡਲ ਆ ਬਾਈ, ਫੁੱਲ ਟੌਪ ਮਾਡਲ ਆ, ਡਬਲ ਪੀਟੀਓ, ਰਿਵਰਸ ਪੀਟੀਓ ਹੈਗਾ, ਯਾਨੀ ਕਿ ਪੂਰਾ ਫੁੱਲ ਸਹੂਲਤਾਂ।
ਠੀਕ ਹੈ ਜੀ, ਠੀਕ ਹੈ ਜੀ। ਇੰਜਨ ਗੇਅਰ ਦਾ ਜਮਾ ਓਕੇ,
ਓਕੇ ਓਕੇ, ਪੈਂਹਠ ਕੈਟਾਗਰੀ ਚ ਆ ਗਿਆ ਬਾਈ ਇਹ।
ਪੈਂਹਠ ਕੈਟਾਗਰੀ ਚ।
ਹਾਂਜੀ, ਸੋਲਾਂ ਦੇ ਟਾਇਰਾਂ ਚ, ਟਾਇਰ ਹੈਗਾ ਨਾਲ ਦੇ ਪਚਾਸੀ ਨੱਬੇ ਪੈਸੇ ਵਾਂਗੂ ਹੀ,
ਟਾਇਰਾਂ ਦੀ ਜੇ ਗੱਲ ਕਰੀਏ, ਪਚਾਸੀ ਨੱਬੇ ਪੈਸੇ ਟਾਇਰ ਨਾਲ ਦੇ ਨੇ ਬਾਈ, ਘੋੜਾ ਬੰਪਰ ਲੱਗਿਆ ਹੋਇਆ।
ਘੋੜਾ ਬੰਪਰ ਲੱਗਿਆ ਵਧੀਆ,
ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਖੁੱਲੇ ਪਲੇਟਫਾਰਮ 'ਚ ਆ ਗਿਆ।
ਉਹ ਵੀ ਲਿਸਕੂ ਲਿਸਕੂ ਕਰਦਾ ਬਾਈ ਚਾਰੇ ਪਾਸਿਓਂ।
ਮੁੰਡਾ ਕਹਿੰਦਾ ਚਮਕੀ ਜਾਂਦਾ ਚਾਰ ਸਪੇਰੇ ਬਾਈ। ਟਰੈਕਟਰ ਦੇਖ ਸਕਦੇ ਹੋ ਖੁੱਲੇ ਪਲੇਟਫਾਰਮ 'ਚ, ਪੂਰਾ ਚੰਗਾ ਟਰੈਕਟਰ ਹੈ।
ਹਾਂਜੀ, ਦੋ ਹਜ਼ਾਰ ਵੀਹ ਬਾਈ, ਹਜ਼ਾਰ ਬਾਰਾਂ ਸੌ ਘੰਟੇ ਚੱਲਿਆ ਹੋਇਆ ਬਾਈ ਕੁੱਲੀ।
ਤੇ ਮਾਡਲ ਇਹ ਕਿੰਨੇ ਆ ਗਿਆ ਸੀ? ਕੁਛ ਘੰਟੇ, ਕਿੰਨੇ ਕੁ ਘੰਟੇ ਚੱਲਿਆ ਹੋਣਾ? ਹਜ਼ਾਰ ਬਾਰਾਂ ਸੌ ਘੰਟਾ ਚੱਲਿਆ ਹੋਇਆ ਕੁੱਲ।
ਹਾਂਜੀ,
ਵੀਹ ਮਾਡਲ ਦਾ ਰੇਟ ਕਿੰਨਾ ਆ ਗਿਆ?
ਇਹ ਛੇ ਲੱਖ ਤੇ ਅੱਸੀ ਹਜ਼ਾਰ ਰੁਪਏ ਰੇਟ ਆ ਗਿਆ ਬਾਈ ਇਹਦਾ।
ਛੇ ਲੱਖ ਅੱਸੀ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਡਿਸਕਾਊਂਟ ਕੀਤਾ ਜਾਊ, ਮੌਕੇ ਤੇ ਡਿਸਕਾਊਂਟ ਕੀਤਾ ਜਾਊ।
ਹਾਂਜੀ ਹਾਂਜੀ, ਹਾਂ ਹਾਂ ਹਾਂ, ਹੋ ਜੂ ਹੋ ਜੂ।
ਮੂਹਰੇ ਆ ਗਿਆ ਸੱਤ ਸੌ ਪੰਜਾਹ ਸੋਨਾਲੀਕਾ, ਦੱਸੀ ਬਾਈ।
ਹਾਂ, ਦੋ ਹਜ਼ਾਰ ਬਾਰਾਂ ਮਾਡਲ ਆ ਬਾਈ ਇਹ।
ਦੋ ਹਜ਼ਾਰ ਬਾਰਾਂ ਮਾਡਲ ਆ ਗਿਆ।
ਹਾਂਜੀ, ਇੰਜਨ ਗੇਅਰ ਦੀ ਓਕੇ ਆ ਬਾਈ ਜਮਾ।
ਤੇ ਇੰਜਨ ਗੇਅਰ ਦਾ ਉਹ ਚੰਗਾ ਓਕੇ। ਟਾਇਰਾਂ ਦੀ ਗੱਲ ਕਰੀਏ,
ਸੱਤ ਸੌ ਟਾਇਰ ਹੈਗਾ ਨਾਲ ਦੇ ਪਝੱਤਰ ਅੱਸੀ ਪੈਸੇ।
ਪਚੱਤਰ ਅੱਸੀ ਪੈਸੇ ਨਾਲ ਦੇ ਟਾਇਰ ਨੇ ਬਾਈ।
ਹਾਂਜੀ ਹਾਂਜੀ, ਸਾਰਾ ਸਾਰਾ ਓਕੇ ਆ ਬਾਈ ਜਮਾ।
ਤੇ ਰੰਗ ਪੇਂਟ ਦਾ ਵੀ ਬਾਈ ਸਤਨਾਮ ਸਾਰਾ ਓਕੇ ਹੈ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਬਾਈ ਤੁਸੀਂ, ਪੂਰਾ ਕਾਇਮ ਟਰੈਕਟਰ ਹੈ।
ਹਾਂਜੀ, ਹੂੰ, ਇਹ ਦੋ ਹਜ਼ਾਰ ਬਾਰਾਂ ਮਾਡਲ ਆ ਬਾਈ, ਰੇਟ ਰੇਟ ਹੈਗਾ ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਇਹਦਾ ਬਾਈ।
ਤੇ ਕਿੰਨੇ ਮਾਡਲ ਆਏ ਸੀ? ਤੇ ਰੇਟ ਤਿੰਨ ਲੱਖ ਪਚਾਸੀ ਹਜ਼ਾਰ ਡਿਮਾਂਡ ਹੈ ਬਾਈ, ਬਾਕੀ ਮੌਕੇ ਤੇ ਡਿਸਕਾਊਂਟ ਕੀਤਾ ਜਾਊ।
ਹਾਂਜੀ ਹਾਂਜੀ, ਹੋ ਜੂ।
ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ।
ਹਾਂਜੀ,
ਸਪੈਸ਼ਲ ਐਡੀਸ਼ਨ ਆ ਗਿਆ ਸੱਤੀ ਤੀਹ ਤੇ ਕਨੋਪੀ ਵਗੈਰਾ ਲੱਗੀ ਹੋਈ ਹੈ। ਦੱਸੀ ਕਰਾਂ ਟਰੈਕਟਰ ਬਾਰੇ।
ਦੱਸਣ ਦੀ ਲੋੜ ਹੀ ਨਹੀਂ ਬਾਈ, ਹਜੇ ਐਮ ਆਰ ਪਿਆ ਟਾਇਰਾਂ ਤਾਂ ਨਹੀਂ ਕਸਿਆ ਹਜੇ।
ਠੀਕ ਹੈ ਜੀ।
ਹਾਂਜੀ, ਕੁਝ ਘੰਟੇ ਚੱਲਿਆ, ਢਾਈ ਸੌ ਘੰਟੇ ਚੱਲਿਆ ਹੋਇਆ ਸਾਰਾ ਬਾਈ।
ਕੁਝ ਘੰਟੇ ਹੀ ਚੱਲਿਆ, ਢਾਈ ਸੌ ਘੰਟਾ, ਢਾਈ ਸੌ ਘੰਟਾ ਹੀ ਚੱਲਿਆ ਮਿੱਤਰੋ।
ਹਾਂ ਹਾਂ ਬਾਈ,
ਹਾਰ ਪਾਇਆ ਪਿਆ ਫਲਕ, ਦੋ ਹਜ਼ਾਰ ਬਾਈ ਮਾਡਲ ਹੈ।
ਦੋ ਹਜ਼ਾਰ ਬਾਈ ਮਾਡਲ ਆ ਬਾਈ।
ਤੇ ਫੁਲਕਾਰੀ ਦੇ ਦੋਗੇ?
ਹਾਂਜੀ, ਫੁਲਕਾਰੀ ਦੇ ਦਾਂਗੇ, ਕੋਈ ਗੱਲ ਨਹੀਂ ਬਾਈ।
ਫੁਲਕਾਰੀ ਵੀ ਬਾਈ ਕਹਿੰਦਾ ਦੇ ਦਿਆਂਗੇ।
ਹਾਂ ਹਾਂ ਹਾਂ,
ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਕਾਗਜ਼ ਕੂਗਜ਼ ਹਜੇ ਚੜੇ ਪਏ ਨੇ ਬਾਈ, ਉਵੇਂ ਜਿੱਕਰ ਹੀ ਖੜਾ ਟਰੈਕਟਰ।
ਸਾਰੇ ਉਵੇਂ ਹੀ ਪਏ ਆ। ਹਾਂਜੀ,
ਤੇ ਬਾਈ ਮਾਡਲ ਦਾ ਫਿਰ ਰੇਟ
ਰੇਟ ਇਹਦਾ ਅੱਠ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਬਾਈ।
ਅੱਠ ਲੱਖ ਪਚਾਸੀ ਹਜ਼ਾਰ ਡਿਮਾਂਡ ਹੈ,
ਪਚਵੰਜਾ ਕੈਟਾਗਰੀ ਵਾਲਾ ਬਾਈ, ਜਿਹੜੇ ਬੰਦ ਹੋ ਗਏ ਇਹ।
ਪਚਵੰਜਾ ਕੈਟਾਗਰੀ ਵਾਲਾ। ਇਹ ਬੰਦ ਹੋ ਗਏ ਬਾਈ,
ਹਾਂ, ਇਹ ਬੰਦ ਹੋ ਗਏ, ਪੰਜਾਹ ਚ ਹੀ ਆਉਂਦਾ ਹੁਣ ਬਾਈ ਇਹ।
ਪੰਜਾਹ ਚ ਆਉਂਦਾ ਹੁਣ।
ਹਾਂ, ਜਿਹੜਾ ਪਚਵੰਜਾ ਵਾਲਾ ਉਹ ਸੀ ਆਰ ਡੀ ਆਉਂਦਾ, ਨਾਨ ਸੀ ਆਰ ਡੀ ਆ।
ਇਹ ਨਾਨ ਸੀ ਆਰ ਡੀ ਹੈ, ਹੁਣ ਜਾਣੀ ਕਿ ਬੰਦ ਹੋ ਗਏ।
ਹਾਂਜੀ, ਇਹ ਬੰਦ ਹੋ ਗਏ ਬਾਈ।
ਠੀਕ ਹੈ।
ਹਾਂਜੀ,
ਤੇ ਲਓ ਵੀ ਮਿੱਤਰੋ, ਅਗਲੇ ਟਰੈਕਟਰ ਦੀ ਗੱਲ ਕਰੀਏ, ਕੁਬੋਟਾ ਪਚਵੰਜਾ ਜ਼ੀਰੋ ਦੋ।
ਕੁਬੋਟਾ ਆ ਗਿਆ ਬਾਈ, ਜ਼ੀਰੋ ਦੋ ਬਾਈ, ਫੁੱਲ ਟੌਪ ਮਾਡਲ ਵਾਲਾ, ਉਹ ਸਾਰਿਆਂ ਨਾਲੋਂ ਉੱਪਰਲਾ ਮਾਡਲ ਆ ਇਹ ਬਾਈ, ਥ੍ਰੀ ਸਪੀਡ ਵਾਲਾ।
ਠੀਕ ਹੈ। ਕਿ ਇਹ ਤਾਂ ਚੱਲੇ ਵੀ ਕੁਛ ਘੰਟੇ ਹੋਣਾ, ਕਿੰਨਾ ਕੁ ਚੱਲਿਆ ਹੋਣਾ?
ਹਾਂ ਹਾਂ ਬਾਈ, ਇਹ ਇਹ ਹਜ਼ਾਰ ਘੰਟਾ ਚੱਲਿਆ ਹੋਇਆ ਬਾਈ।
ਹਜ਼ਾਰ ਕੁ ਘੰਟਾ ਚੱਲਿਆ ਬਾਈ, ਐਵੇਂ ਨਹੀਂ ਕਹਿੰਦਾ। ਐਮ ਆਰ ਐਫ ਟਾਇਰਾਂ ਦਾ ਹਜੇ ਉੱਪਰ ਪਿਆ, ਕਨੋਪੀ ਵਗੈਰਾ ਲੱਗੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ
ਟਰੈਕਟਰ ਤੁਸੀਂ ਦੇਖ ਸਕਦੇ ਹੋ ਬਾਈ, ਸਾਰਾ ਸੀਲਡ ਬਿਲਕੁਲ, ਹਿੱਸੇ ਖੁੱਲਵੇਂ ਇੱਕ ਹਿੱਸੇ ਵਾਲਾ, ਫੁੱਲ ਟੌਪ ਮਾਡਲ ਹੈ ਟਰੈਕਟਰ, ਥ੍ਰੀ ਸਪੀਡ ਚ ਖੁੱਲੇ ਪਲੇਟਫਾਰਮ ਦਾ।
ਹਾਂਜੀ, ਹਿੱਸਾ ਖੁੱਲਦਾ ਵਾਲਾ ਇਹ ਬਾਈ। ਹਾਂ, ਫੁੱਲ ਟੌਪ ਮਾਡਲ ਆ ਬਾਈ, ਥ੍ਰੀ ਸਪੀਡ ਚ ਆ ਇਹ। ਹਾਂਜੀ।
ਬਾਈ ਮਾਡਲ ਦਾ ਰੇਟ
ਇਹਦਾ ਰੇਟ ਹੈਗਾ ਬਈ ਸੱਤ ਲੱਖ ਤੇ ਚਾਲੀ ਹਜ਼ਾਰ ਰੁਪਈਆ।
ਸੱਤ ਲੱਖ ਚਾਲੀ ਹਜ਼ਾਰ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਡਿਸਕਾਊਂਟ ਬਾਈ ਹੋ ਜੂ।
ਹਾਂਜੀ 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 ਬਾਈ।
ਠੀਕ ਹੈ। ਮੂਰੇ ਛਪੰਜਾ ਵੀ ਹੌਲੈਂਡ ਆ ਗਿਆ, ਦੱਸੀ ਬਾਈ ਇਹ।
ਟੂ ਵੀਲ ਬਾਈ। ਇਹ ਬਾਈ ਦੋ ਹਜ਼ਾਰ ਵੀਹ ਮਾਡਲ ਆ, ਅਗਲੇ ਟਾਇਰ ਵੱਡੇ ਪਏ ਹੋਏ ਆ ਇਹਦੇ।
ਠੀਕ ਹੈ ਜੀ, ਰੇਡੀ ਵਾਲਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਕਿੰਨੇ ਕੁ ਪੈਸੇ ਪਏ ਹੋਣੇ ਟਾਇਰ?
ਟਾਇਰ ਹੈਗਾ ਪਚਾਸੀ ਨੱਬੇ ਪੈਸੇ ਬਾਈ, ਵੀਹ ਮਾਡਲ ਆ।
ਪਚਾਸੀ ਨੱਬੇ ਪੈਸੇ ਟਾਇਰ ਪਏ ਨੇ ਮਿੱਤਰੋ।
ਹਾਂਜੀ ਹਾਂਜੀ।
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਕਨੋਪੀ ਵਗੈਰਾ ਲੱਗੀ ਹੈ, ਸਾਊਂਡ ਸਿਸਟਮ ਵਿੱਚ ਹੀ ਜਾਊ ਤੇ ਟਰੈਕਟਰ ਚੰਗਾ ਹੈ।
ਬੈਂਫਰ ਲੱਗਿਆ ਹੋਇਆ। ਹਾਂ ਹਾਂ ਬਾਈ। ਹਾਂਜੀ ਹਾਂਜੀ।
ਤੇ ਪੰਜਾਬ ਨੰਬਰ ਹੀ ਹੈ ਨਾ?
ਪੰਜਾਬ ਨੰਬਰ ਵੀ, ਜਿੰਨੇ ਟਰੈਕਟਰ ਨੇ ਸਾਰੇ ਪੰਜਾਬ ਨੰਬਰ ਨੇ ਆਪਣੇ।
ਠੀਕ ਹੈ ਜੀ, ਸਾਰੇ ਪੰਜਾਬ ਨੰਬਰ ਨੇ।
ਹਾਂਜੀ।
ਕਿੰਨੇ ਕੁ ਘੰਟੇ ਚੱਲਿਆ ਹੋਣਾ ਇਹ?
ਇਹ ਬਾਈ ਹਜ਼ਾਰ ਘੰਟੇ ਇਹ ਚੱਲਿਆ ਹੋਊਗਾ ਸੋ।
ਹਜ਼ਾਰ ਕੁ ਘੰਟਾ ਇਹ ਚੱਲਿਆ।
ਹਾਂਜੀ ਹਾਂਜੀ ਹਾਂਜੀ।
ਤੇ ਵੀਹ ਮਾਡਲ ਦਾ ਰੇਟ
ਇਹ ਰੇਟ ਹੈਗਾ ਅੱਠ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਬਾਈ।
ਅੱਠ ਲੱਖ ਪਚੱਤਰ ਹਜ਼ਾਰ ਡਿਮਾਂਡ ਹੈ ਬਾਈ, ਬਾਕੀ ਮੌਕੇ ਤੇ ਡਿਸਕਾਊਂਟ ਕੀਤਾ ਜਾਊ।
ਹਾਂਜੀ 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 ਹਾਂਜੀ।
ਮੂਹਰੇ ਆ ਗਿਆ ਛਪੰਜਾ ਵੀਹ ਫੋਰ ਵੀਲ ਸੀ ਆਰ ਡੀ ਚ।
ਪੰਜਾਬੀ ਫੋਰ ਵੀਲ ਬਾਈ, ਇਹ ਸੀ ਆਰ ਡੀ ਚ ਆ ਗਿਆ ਬਾਈ। ਹਾਂਜੀ ਹਾਂਜੀ।
ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ ਬਾਈ, ਜਹਾਜ਼ ਜਿੱਡਾ ਟਰੈਕਟਰ ਹੈ, ਜਮਾ ਨਵਾਂ।
ਜਮਾ ਨਵਾਂ ਹੀ ਹੈ ਬਾਈ।
ਕਿੰਨੇ ਕੁ ਘੰਟੇ ਚੱਲਿਆ?
ਇਹ ਚੱਲਿਆ ਹੋਊਗਾ ਬਾਈ ਚਾਰ ਪੰਜ ਸੌ ਘੰਟਾ ਚੱਲਿਆ ਹੋਊਗਾ।
ਚਾਰ ਪੰਜ ਸੌ ਘੰਟਾ ਕੁੱਲ ਚੱਲਿਆ।
ਹਾਂਜੀ ਹਾਂਜੀ।
ਟਾਇਰਾਂ ਦੀ ਗੱਲ ਕਰੀਏ ਸਤਨਾਮ, ਨੱਬੇ ਪੈਸੇ ਟਾਇਰ ਨੇ ਬਾਈ, ਚੌਕੜਾ ਤੇ ਬਾਈ ਮਾਡਲ।
ਹੈਗਾ ਬਾਈ ਨੱਬੇ ਪੈਸੇ। ਹਾਂਜੀ। ਬਾਈ ਮਾਡਲ ਆ ਬਾਈ। ਹਾਂਜੀ।
ਤੇ ਮੂਹਰੇ ਵੀ ਵੇਟ ਵਗੈਰਾ ਲੱਗੇ ਹੋਏ ਨੇ, ਚਾਰ ਸਲੇਟਾਂ ਲੱਗੀਆਂ ਹੋਈਆਂ ਨੇ ਮੂਹਰੇ।
ਕੰਪਨੀ ਫਿਟਡ ਵੇਟ ਨੇ, ਮਗਰ ਵੀ ਵੇਟ ਨੇ,
ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਚਾਰ ਮਗਰ ਵੀ ਰੇਹ ਨਾਲ ਵੇਟ ਨੇ।
ਮਗਰ ਵੀ ਵੇਟ ਨੇ ਬਾਈ ਨਾਲ। ਹਾਂਜੀ।
ਤੇ ਬਾਈ ਮਾਡਲ ਦਾ ਰੇਟ
ਇਹਦਾ ਗਿਆਰਾਂ ਲੱਖ ਤੇ ਪਝੱਤਰ ਹਜ਼ਾਰ ਰੁਪਇਆ ਰੇਟ ਬਾਈ।
ਗਿਆਰਾਂ ਲੱਖ ਪਚੱਤਰ ਹਜ਼ਾਰ ਡਿਮਾਂਡ ਹੈ ਬਾਈ, ਹਾਰ ਪਾਇਆ ਹੋਇਆ, ਬਾਕੀ ਮੌਕੇ ਤੇ ਬਾਈ ਫੁਲਕਾਰੀ ਵਗੈਰਾ ਵੀ ਦੇ ਦੇਣਗੇ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਹਾਰ ਪਾਏ ਵਾਲੀ ਰੱਖਦੇ ਨੇ ਬਾਈ।
ਹੈਪੀ।
ਤਰਵੰਜਾ ਦਾ ਫੇਰ ਆ ਗਿਆ, ਇਹਦੇ ਵੀ ਹਾਰ ਹੈ।
ਹਾਂਜੀ, ਇਹ ਨਵਾਂ, ਇਹ ਵੀ ਬਾਈ ਪਲੱਸ ਤੇਈ ਮਾਡਲ ਆ ਜੀ ਇਹ।
ਬਾਈ ਪਲੱਸ ਤੇਈ ਮਾਡਲ,
ਨਗਦ ਕਹੇ ਦਾ ਬਾਈ, ਫੁੱਲ ਟੌਪ ਮਾਡਲ ਆ।
ਨਗਦ ਕੈਸ਼ ਦਾ, ਫੁੱਲ ਟੌਪ ਮਾਡਲ, ਹਿੱਸਾ ਖੁੱਲਦਾ।
ਹਾਂਜੀ ਹਾਂਜੀ। ਹਿੱਸਾ ਖੁੱਲਦਾ, ਡਬਲ ਪੀਟੀਓ, ਡਬਲ ਡਿਸਟ੍ਰੀਬਿਊਟਰ।
ਠੀਕ ਹੈ ਜੀ, ਫੁੱਲ ਫਿਊਚਰ ਨੇ।
ਹਾਂਜੀ। ਹਾਂ, ਉਵੇਂ ਪਈਆਂ ਪਰਚੀਆਂ ਪੁਰਚੀਆਂ ਸਾਰੀਆਂ ਬਾਈ।
ਪਰਚੀਆਂ ਪੁਰਚੀਆਂ ਬਾਈ ਸਾਰੀਆਂ ਉਵੇਂ ਹੀ ਪਈਆਂ ਨੇ, ਟਰੈਕਟਰ ਚੈੱਕ ਕਰ ਸਕਦੇ ਹੋ। ਇਹ ਤਾਂ ਮੈਨੂੰ ਐਂ ਲੱਗਦਾ ਵਧਾਈਆਂ ਤੇ ਚੱਲਿਆ,
ਹਾਂ ਹਾਂ, ਆ ਪਿਆ ਇਹਦੇ ਵੀ ਐਮ ਆਰ ਪਿਆ ਹਲੇ ਟਾਇਰਾਂ ਤੇ ਬਾਈ।
ਐਮ ਆਰ ਐਫ ਅਜੇ ਟਾਇਰਾਂ ਤੇ ਪਿਆ ਹੈ ਬਾਈ।
ਹਾਂਜੀ ਹਾਂਜੀ।
ਕਿੰਨੇ ਕੁ ਘੰਟੇ ਚੱਲਿਆ ਹੋਣਾ?
ਇਹ ਢਾਈ ਸੌ ਘੰਟਾ ਚੱਲਿਆ ਹੋਇਆ ਬਾਈ।
ਢਾਈ ਸੌ, ਕੁੱਲ ਢਾਈ ਸੌ ਘੰਟਾ ਚੱਲਿਆ।
ਹਾਂਜੀ।
ਇਹ ਤਾਂ ਇਹ ਤਾਂ ਇਕੱਲੇ ਝੂਟੇ ਹੀ ਲੈਤੇ ਨੇ, ਝੂਟੇ ਮਾਟੇ ਲੈ ਕੇ ਖੜਾ ਤਾ।
ਇਹ ਝੂਟੇ ਝਾਟੀ ਲੈਤੇ ਨੇ ਬਾਈ। ਹਾਂ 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 ਬਾਈ ਹਾਂ।
ਠੀਕ ਹੈ, ਖੁੱਲੇ ਪਲੇਟਫਾਰਮ ਦਾ ਤੇ ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂਜੀ
ਤੇ ਮਾਡਲ ਇਹ ਬਾਈ ਪਲੱਸ ਤੇਈ ਤੇ ਰੇਟ
ਹਾਂਜੀ ਹਾਂਜੀ। ਰੇਟ ਇਹਦਾ ਹੈਗਾ ਵੀ ਅੱਠ ਲੱਖ ਤੇ ਪਝੱਤਰ ਹਜ਼ਾਰ ਰੁਪਈਆ।
ਅੱਠ ਲੱਖ ਪਚੱਤਰ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਡਿਸਕਾਊਂਟ ਕੀਤਾ ਜਾਊਗਾ।
ਹਾਂਜੀ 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 ਹਾਂਜੀ
ਤੇ ਬਾਕੀ ਸਤਨਾਮ ਨਾਲ ਗੱਲ ਕਰਦੇ ਆ।
ਹਾਂਜੀ।
ਤੇ ਬਾਈ ਹੋਰ ਵੀ ਟਰੈਕਟਰ ਹੁੰਦੇ ਆ ਸਤਨਾਮ?
ਹੋਰ ਵੀ ਹੁੰਦੇ ਆਪਣਾ ਵੀ ਸ਼ੋਰੂਮ ਤੇ ਖੜੇ ਹੁੰਦੇ ਪੰਜ ਚਾਰ ਟਰੈਕਟਰ ਬਾਈ।
ਪੰਜ ਚਾਰ ਹੁਣ ਵੀ ਖੜੇ ਨੇ।
ਹਾਂਜੀ ਹਾਂਜੀ। ਹਾਂ ਹਾਂ ਬਾਈ।
ਠੀਕ ਹੈ।
ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ ਸਤਨਾਮ?
ਮੋਬਾਈਲ ਨੰਬਰ ਹੈਗਾ ਛਿਆਸੀ ਨੌ ਪਚਾਨਵੇਂ ਵੀ ਦਸ ਪੰਜ ਸੌ ਅੱਠ, ਛਿਆਸੀ ਨੌ ਪਚਾਨਵੇਂ ਦਸ ਪੰਜ ਸੌ ਅੱਠ ਬਾਈ।
ਇਹ ਬਾਈ ਦਾ ਮੋਬਾਈਲ ਨੰਬਰ ਹੈ।
ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਬਾਈ ਸਤਨਾਮ।
ਕੋਈ ਗੱਲ ਨਹੀਂ, ਮਿਹਰਬਾਨੀ ਬਾਈ।
ਹਾਂ, ਤੇ ਬਾਈ ਨਾਲ ਕਰਕੇ ਕੰਟੈਕਟ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ।
ਹੂੰ।
ਸਤਿ ਸ੍ਰੀ ਅਕਾਲ ਜੀ।